ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਖ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇੱਛਾ ਪੂਰਖ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤ ਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਰਹਾਉ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੇ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੇ, ਜਪ ਹਰ ਭਵ ਜਲ ਤਰਨਾ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੇ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੇ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਪਿਤਾ। ਅੱਜ ਦਾ ਪਾਵਨ ਹੁਕਮ ਧਨਾਸਰੀ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉਣਹੱਤਰ ਅਤੇ ਛੇ ਸੌ ਸੱਤਰ ਦੇ ਉੱਪਰ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ। ਸਤਿਗੁਰੂ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾਇਨ ਕਰਦਿਆਂ ਹੋਇਆਂ ਉਹਦੇ ਗੁਣਾਂ ਨੂੰ ਦਰਸਾਉਂਦਿਆਂ ਹੋਇਆਂ ਕਹਿੰਦੇ ਹਨ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਹਰ ਨਾਮ ਪਰਮਾਤਮਾ ਦਾ ਹੈ। ਸਤਿਗੁਰ ਕਹਿੰਦੇ ਨੇ ਹਰੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਇੱਥੋਂ ਤੱਕ ਕਿ ਜਿਹੜੀ ਸੁਰਗਾਂ ਦੇ ਵਿੱਚ ਕਹਿੰਦੇ ਨੇ ਕਾਮਧੇਨ ਗਊ ਹੈ, ਜਿਹਦੇ ਕੋਲ ਖਲੋ ਕੇ ਜੋ ਮੰਗੋ ਉਹ ਤੁਰੰਤ ਹਾਜ਼ਰ ਕਰਦੀ ਹੈ। ਸਤਿਗੁਰ ਕਹਿੰਦੇ ਨੇ ਉਹ ਕਾਮਧੇਨ ਗਊ ਵੀ ਜਿਹੜੀ ਉਹ ਵੀ ਅਕਾਲ ਪੁਰਖ ਪਰਮਾਤਮਾ ਦੀ ਹੁਕਮ ਦੀ ਬੱਧੀ ਹੋਈ ਹੈ, ਉਹ ਵੀ ਉਹਦੀ ਰਜ਼ਾ ਦੇ ਵਿੱਚ ਇੱਛਾਵਾਂ ਪੂਰੀਆਂ ਕਰਦੀ ਹੈ। ਐਸਾ ਪ੍ਰਭੂ, ਐਸਾ ਪਰਮਾਤਮਾ, ਐਸਾ ਅਕਾਲ ਪੁਰਖ ਵਾਹਿਗੁਰੂ ਹੈ ਜਿਹਦੇ ਹੁਕਮ ਦੇ ਅੰਦਰ ਕਾਮਧੇਨ ਗਊ ਵੀ ਆਪਣਾ ਸਾਰੇ ਕੰਮ ਉਹਦੇ ਹੁਕਮ ਦੇ ਅੰਦਰ ਕਰਦੀ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਹੇ ਮੇਰੇ ਜੀਅੜੇ, ਹੇ ਮੇਰੇ ਮਨਾ, ਹੇ ਮੇਰੀ ਜਿੰਦੀਏ ਜਿੰਦਗੜੀਏ, ਐਸੇ ਪ੍ਰਭੂ ਦਾ ਨਾਮ ਤੂੰ ਵੀ ਜਪ ਜਿਹੜਾ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਹੇ ਮੇਰੇ ਮਨਾ, ਮੇਰੀ ਜਿੰਦੜੀਏ, ਤੂੰ ਵੀ ਐਸੇ ਪ੍ਰਭੂ ਦਾ ਜਾਪ ਕਰ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਤੇ ਸਾਰੇ ਸੁੱਖ ਚਾਹੁੰਨਾ ਹੈ, ਇਹ ਹਰ ਇੱਕ ਸੁੱਖ ਹਾਸਲ ਕਰਨਾ ਚਾਹੁੰਨਾ ਹੈ, ਤੇ ਐਸੇ ਪ੍ਰਭੂ ਦਾ ਨਾਮ ਜਪ ਜਿਹੜੀਆਂ ਸਾਰੀਆਂ ਇੱਛਾਵਾਂ ਪੂਰਨ ਕਰਨ ਵਾਲਾ ਹੈ। ਜਪ ਮਨ ਸਤਨਾਮ ਸਦਾ ਸਤਨਾਮ। ਸਤ ਕਹਿੰਦੇ ਸੱਚ ਨੂੰ, ਸੱਚਾ ਨਾਮ। ਹੇ ਮੇਰੇ ਮਨਾ, ਸੱਚਾ ਨਾਮ ਜਪ। ਸੱਚਾ ਨਾਮ ਕੀ ਹੈ? ਜਿਸ ਵੀ ਧਰਮ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਜਨਮਿਆ ਹੈ, ਉਹਦੇ ਇਸ਼ਟ, ਉਹਦੇ ਅਵਤਾਰ, ਉਸ ਧਰਮ ਦੇ ਪੈਰੋਕਾਰ, ਉਹਨਾਂ ਦਾ ਨਾਮ ਜਪਣਾ ਹੈ। ਭਾਵੇਂ ਕੋਈ ਰਾਮ ਕਹਿ ਲਏ, ਭਾਵੇਂ ਕੋਈ ਵਾਹਿਗੁਰੂ ਕਹਿ ਲਏ, ਭਾਵੇਂ ਅੱਲਾ ਕਹਿ ਲਏ, ਭਾਵੇਂ ਪਰਮਾਤਮਾ ਨੂੰ ਕਿਸੇ ਵੀ ਨਾਮ ਦੇ ਨਾਲ ਚੇਤੇ ਕੀਤਾ ਜਾਵੇ, ਉਹਦਾ ਨਾਮ ਸੱਚਾ ਹੈ, ਸਤਿਨਾਮ।
ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਉਜਲ ਹੋਈ ਹੈ। ਹਲਤ ਅਤੇ ਪਲਤ, ਲੋਕ ਅਤੇ ਪਰਲੋਕ, ਆਲੋਕ ਤੇ ਅਗਲਾ ਲੋਕ, ਦੋਨਾਂ ਦੇ ਵਿੱਚ ਮੁਖ ਉਜਲ ਹੋਏਗਾ। ਦੋਨਾਂ ਦੇ ਦੋਨਾਂ ਲੋਕਾਂ ਦੇ ਵਿੱਚ ਖਿੜੇ ਮੱਥੇ ਜਾਣਾ ਪਏਗਾ, ਕਿਉਂਕਿ ਮੁਖ ਨੂੰ ਲੁਕਾਉਣਾ ਨਹੀਂ ਪਏਗਾ, ਉਜਲ ਹੋਏਗਾ ਮੁਖ ਨਾਮ ਜਪਣ ਦੇ ਨਾਲ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਨਿਤ ਰੋਜ਼, ਹਰ ਰੋਜ਼ ਧਿਆਈਏ ਹਰੀ ਅਕਾਲ ਪੁਰਖ ਪਰਮਾਤਮਾ ਨੂੰ। ਉਹ ਐਸਾ ਪੁਰਖ ਹੈ ਨਿਰੰਜਨ, ਜਿਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ, ਇਸ ਕਰਕੇ ਉਹਨੂੰ ਨਿਰੰਜਨ ਕਿਹਾ ਜਾਂਦਾ ਹੈ। ਤੇ ਐਸੇ ਪ੍ਰਭੂ ਨੂੰ ਨਿਤ ਧਿਆਈਏ, ਰੋਜ਼ ਚੇਤੇ ਕਰੀਏ, ਤੇ ਹਲਤ ਅਲਤੇ ਪਲਤ ਲੋਕ ਪਰਲੋਕ ਦੋਨੇ ਸਵਾਰੇ ਜਾਣਗੇ। ਦੋਨਾਂ ਦੀ ਦੋਨਾਂ ਥਾਵਾਂ ਦੇ ਵਿੱਚ ਮੁਖ ਉਜਲ ਹੋ ਜਾਏਗਾ, ਲੋਕ ਤੇ ਪਰਲੋਕ ਦੇ ਵਿੱਚ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਰਹਾਉ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ। ਜਿਹਨੇ ਵੀ ਸਿਮਰਨ ਕੀਤਾ, ਜਿਹਨੇ ਵੀ ਪਰਮੇਸ਼ਰ ਨੂੰ ਧਿਆਇਆ, ਜਿਹਨੇ ਪਰਮਾਤਮਾ ਦਾ ਨਾਮ ਜਪਿਆ, ਉਹਨੂੰ ਐਸੀ ਗਤ, ਐਸੀ ਪਦਵੀ ਮਿਲੀ, ਐਸਾ ਜੀਵਨ ਦੇ ਵਿੱਚ ਜੀਵਨ ਦੀ ਬਾਜੀ ਜਿੱਤ ਕੇ ਗਿਆ ਤੇ ਅੱਗੇ ਜਾ ਕੇ ਐਸੀ ਪਦਵੀ ਮਿਲੀ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ। ਤੇ ਇਹ ਪਦਵੀ ਕਿਹਨਾਂ ਨੂੰ ਮਿਲੀ? ਵੱਡ ਭਾਗੀ ਹਰ ਜਪਣਾ, ਜਿਹੜੇ ਵੱਡੇ ਭਾਗਾਂ ਵਾਲੇ ਹਨ। ਇਹ ਨਾਮ ਜਪਣਾ ਕਿਹਨਾਂ ਦੇ ਹਿੱਸੇ ਆਇਆ? ਸਤਿਗੁਰ ਕਹਿੰਦੇ ਨੇ ਵੱਡਿਆਂ ਭਾਗਾਂ ਵਾਲਿਆਂ ਦੇ। ਵੱਡ ਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਨ ਜਨ ਕਹਿੰਦੇ ਸੇਵਕ ਨੂੰ, ਨਾਨਕ ਚੌਥੇ ਨਾਨਕ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਗੁਰੂ ਨਾਨਕ ਨਾਮ ਦੇ ਨਾਮ ਦੀ ਮੋਹਰ ਲਾ ਕੇ ਕਹਿੰਦੇ ਹਨ, ਮੈਂ ਪ੍ਰਭੂ ਤੇਰਾ ਸੇਵਕ ਹਾਂ, ਤੇਰਾ ਜਨ ਹਾਂ, ਤੇਰਾ ਪਿਆਰਾ ਹਾਂ, ਤੇ ਮੈਨੂੰ ਐਸੀ ਮੱਤ ਦੇ ਦੇ, ਮੈਨੂੰ ਐਸੀ ਸੋਝੀ ਦੇ ਦੇ, ਜਿਸ ਸੋਝੀ ਦੇ ਨਾਲ, ਜਿਸ ਮੱਤ ਦੇ ਨਾਲ ਮੈਂ ਹਰੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪ ਸਕਾਂ ਤੇ ਭਵਸਾਗਰ ਤੋਂ ਪਾਰ ਹੋ ਸਕਾਂ। ਜਨ ਨਾਨਕ ਕੋ ਗੁਰੂ ਇਹ ਮਤ ਦੀਨੀ, ਗੁਰੂ ਨੇ ਐਸੀ ਮੱਤ ਦੇ ਦਿੱਤੀ ਹੈ। ਜਪ ਹਰ ਭਵ ਜਲ ਤਰਨਾ, ਜਿਹੜੀ ਮੱਤ ਦੇ ਨਾਲ ਜਾਪ ਕਰਕੇ ਭਵਸਾਗਰ ਤੋਂ ਤਰਿਆ ਜਾ ਸਕਦਾ ਹੈ। ਜਨ ਨਾਨਕ ਕੋ ਗੁਰੂ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।